ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ ਕਿਵੇਂ ਆ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਸੀਗਾ, ਆਪਾਂ ਧੋਤੇ ਸੀਗੇ ਕੱਪੜੇ। ਅੱਜ ਵੈਸੇ ਬੱਦਲਵਾਈ ਜੀ ਸੀਗੀ, ਮੀਂਹ ਮੂੰਹ ਤਾਂ ਵੈਸੇ ਆਇਆ ਹੀ ਨਹੀਂ ਸੀਗਾ, ਬੱਦਲਵਾਈ ਜੀ ਸੀਗੀ, ਹਵਾ ਚੱਲਦੀ ਸੀ। ਮੈਂ ਕੱਪੜੇ ਧੋਤੇ ਸੀ, ਮੈਂ ਕਿਹਾ ਚੱਲ ਸੁੱਕੀ ਜਾਣਗੇ, ਧੁੱਪਾਂ ਤਾਂ ਨਿਕਲੀ ਨਹੀਂ ਸੀਗੀ। ਚਲੋ ਵੈਸੇ ਅੱਜ ਮੌਸਮ ਠੀਕ ਰਿਹਾ, ਇੰਨਾ ਸ਼ੁਕਰ ਅੱਜ ਮੀਂਹ ਨਹੀਂ ਆਇਆ। ਲਓ ਜੀ, ਆਪਾਂ ਕੱਪੜੇ ਕੁੱਪੜੇ ਧੋਣ ਤੋਂ ਬਾਅਦ ਫਿਰ ਸ਼ਾਮ ਦਾ ਟਾਈਮ ਹੋ ਗਿਆ ਸੀ, ਸ਼ਾਮ ਦੇ ਵੱਜ ਗਏ ਸੀਗੇ 4। ਅਤੇ ਬਾਕੀ ਅੱਜ ਦਸਵੀਂ ਸੀ, ਆਪਾਂ ਦਸਵੀਂ ਦਾ ਮੱਥਾ ਟੇਕਣਾ ਸੀਗਾ। ਅਤੇ ਬਾਕੀ ਫਿਰ ਆਪਾਂ ਲੱਗ ਗਏ ਪ੍ਰਸ਼ਾਦ ਬਣਾਉਣ। ਵੀ ਇਹ ਆਪਣੀ ਵੀਡੀਓ ਦਸਵੀਂ ਵਾਲੇ ਦਿਨ ਦੀ ਆ। ਅਤੇ ਆਪਾਂ ਲੱਗ ਗਏ ਸੀ ਪ੍ਰਸ਼ਾਦ ਬਣਾਉਣ। ਪ੍ਰਸ਼ਾਦ ਵਾਸਤੇ ਆਪਾਂ ਫਿਰ ਆਟਾ ਵੀ ਛਾਣ ਲਿਆ। ਆਟਾ ਛਾਣ ਕੇ ਆਪਾਂ ਮਤਲਬ ਕਿ ਇੱਕ ਕੌਲੀ ਆਪਾਂ ਆਟੇ ਦੀ ਲੈ ਲਈ ਸੀਗੀ ਅਤੇ ਜਿੰਨਾ ਆਪਾਂ ਆਟਾ ਲੈ ਲਿਆ ਸੀਗਾ ਉਨੀ ਆਪਾਂ ਖੰਡ ਪਾਈ ਆ। ਅਤੇ ਆਪਾਂ ਚੌਲ ਭਿਉਂ ਕੇ ਰੱਖ ਲਏ ਸੀਗੇ। ਮੈਂ ਕਿਹਾ ਚੱਲ ਜਦੋਂ ਤੱਕ ਵੀ ਮਤਲਬ ਕਿ ਆਪਾਂ ਖੀਰ ਬਣਾਵਾਂਗੇ ਉਦੋਂ ਤੱਕ ਚੌਲ ਆਪਣੇ ਵੀ ਮਾੜੇ ਮੋਟੇ ਨਰਮ ਹੋ ਜਾਣਗੇ, ਇਹਦੇ ਕਰਕੇ ਆਪਾਂ ਭਿਉਂ ਲਏ ਸੀਗੇ। ਲਓ ਜੀ, ਆਪਾਂ ਇੱਧਰ ਪ੍ਰਸ਼ਾਦ ਵੀ ਬਣਾ ਲਿਆ ਸੀਗਾ ਅਤੇ ਮਤਲਬ ਕਿ ਪਾਣੀ ਪਾਤਾ ਸੀਗਾ, ਚਾਸ ਪਾਤੀ ਸੀਗੀ, ਆਪਾਂ ਪ੍ਰਸ਼ਾਦ ਬਣਾ ਲਿਆ ਸੀ। ਪ੍ਰਸ਼ਾਦ ਬਣਾਉਣ ਤੋਂ ਬਾਅਦ ਫਿਰ ਆਪਾਂ ਖੀਰ ਬਣਾਵਾਂਗੇ। ਲਓ ਜੀ, ਪਹਿਲਾਂ ਆਪਾਂ ਪ੍ਰਸ਼ਾਦ ਬਣਾ ਲਈਏ। ਲਓ ਜੀ, ਪ੍ਰਸ਼ਾਦ ਆਪਣਾ ਬਣ ਕੇ ਤਿਆਰ ਹੋ ਗਿਆ ਅਤੇ ਬਾਕੀ ਹੁਣ ਆਪਾਂ ਖੀਰ ਬਣਾਵਾਂਗੇ। ਖੀਰ ਆਪਾਂ ਪਹਿਲਾਂ ਪਾਣੀ ਦੇ ਵਿੱਚ ਭਿਉਂ ਲਏ ਸੀਗੇ, ਥੋੜ੍ਹਾ ਜਿਹਾ ਘੰਟਾ ਕੁ ਰੱਖੇ ਸੀਗੇ ਆਪਾਂ ਪਾਣੀ 'ਚ ਭਿਉਂ ਕੇ। ਅਤੇ ਬਾਕੀ ਆਪਾਂ ਪਾਣੀ 'ਚ ਭਿਉਂਤੇ ਹੋਏ ਮਤਲਬ ਕਿ ਚੌਲ ਫਿਰ ਆਪਾਂ ਕੱਢ ਲਏ ਸੀਗੇ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਲਿਆ, ਗਲਾਸ ਕੁ ਪਾਣੀ ਲਿਆ ਸੀਗਾ, ਉਹਦੇ ਵਿੱਚ ਚੌਲ ਰਿੰਨ ਲਏ ਸੀਗੇ ਪਹਿਲਾਂ। ਅਤੇ ਬਾਕੀ ਚੌਲਾਂ ਨੂੰ ਰਿੰਨ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਲਓ ਜੀ, ਹੁਣ ਆਪਾਂ ਦੁੱਧ ਪਾ ਲਿਆ। ਦੁੱਧ ਪਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ। ਮਿੱਠਾ ਆਪਾਂ ਹਿਸਾਬ ਜਿਹੇ ਦਾ ਹੀ ਰੱਖਾਂਗੇ, ਥੋੜ੍ਹਾ ਰੱਖਾਂ ਕਿਉਂਕਿ ਬਾਹਲਾ ਜ਼ਿਆਦਾ ਮਿੱਠਾ ਫਿਰ ਖਰਾਬ ਜਿਹਾ ਕਰਦਾ, ਇਹਦੇ ਕਰਕੇ ਆਪਾਂ ਮਿੱਠਾ ਹਿਸਾਬ ਜਿਹੇ ਦਾ ਹੀ ਪਾਵਾਂਗੇ। ਲਓ ਜੀ, ਉੱਧਰ ਆਪਣੀ ਖੀਰ ਕੜਾਹ ਬਣ ਗਿਆ ਸੀਗਾ। ਖੀਰ ਕੜਾਹ ਬਣਾਉਣ ਤੋਂ ਬਾਅਦ ਫਿਰ ਮੈਂ ਇੱਧਰ ਲੱਗ ਗਈ ਸੀਗੀ ਆਟਾ ਗੁੰਨਣ। ਆਟਾ ਥੋੜ੍ਹਾ ਜਿਹਾ ਮੈਂ ਕਿਹਾ ਚੱਲ ਪਹਿਲਾਂ ਚਿਰਾਗ ਬਣਾ ਲੈਂਦੀ ਹਾਂ, ਅਤੇ ਫਿਰ ਮੈਂ ਲੱਗ ਗਈ ਸੀ ਚਿਰਾਗ ਬਣਾਉਣ। ਚਿਰਾਗ ਬਣਾਉਣ ਤੋਂ ਬਾਅਦ ਫਿਰ ਮੈਂ ਆਟਾ ਗੁੰਨਿਆ। ਲਓ ਜੀ, ਪਹਿਲਾਂ ਆਪਾਂ ਚਿਰਾਗ ਬਣਾ ਲਈਏ।
ਲਓ ਜੀ, ਚਿਰਾਗ ਆਪਾਂ ਬਣਾ ਲਿਆ ਸੀਗਾ। ਚਿਰਾਗ ਬਣਾਉਣ ਤੋਂ ਬਾਅਦ ਆਪਾਂ ਮੱਥਾ ਵੀ ਟੇਕ ਲਿਆ ਸੀਗਾ ਅਤੇ ਮੱਥਾ ਟੇਕਣ ਤੋਂ ਬਾਅਦ ਫਿਰ ਮੈਂ ਦਾਲ ਦੂਲ ਬਣਾਈ ਅਤੇ ਦਾਲ ਆਪਾਂ ਬਣਾਈ ਸੀਗੀ ਮੂੰਗੀ ਮਸਰੀ ਦੀ। ਮੈਂ ਮੂੰਗੀ ਮਸਰੀ ਦਾਲ ਨੂੰ ਤੜਕਾ ਲਾਉਣ ਲੱਗੀ ਸੀਗੀ ਅਤੇ ਬਾਕੀ ਆਪਾਂ ਆਟਾ ਊਟਾ ਗੁੰਨ ਲਿਆ ਸੀਗਾ, ਆਟਾ ਗੁੰਨ ਕੇ ਰੱਖ ਲਿਆ ਸੀ ਅਤੇ ਬਾਕੀ ਡੰਗਰਾਂ ਡੁੰਗਰਾਂ ਦਾ ਉੱਧਰ ਆਪਾਂ ਨਿਬੇੜਤਾ ਸੀਗਾ। ਅੱਜ ਟਾਈਮ ਨਾਲ ਥੋੜ੍ਹੇ ਜਿਹੇ ਸਾਝਰੇ ਹੀ ਚੋ ਲਏ ਸੀ, ਕਿਉਂਕਿ ਦਸਵੀਂ ਵਾਲੇ ਦਿਨ ਮੈਂ ਥੋੜ੍ਹੇ ਜਿਹੇ ਸਾਝਰੇ ਹੀ ਮਤਲਬ ਕਿ ਮੱਝਾਂ ਦੀ ਧਾਰ ਕੱਢ ਲੈਂਦੀ ਹੁੰਦੀ ਹਾਂ। ਅਤੇ ਬਾਕੀ ਮੈਂ ਲੱਗੀ ਸੀਗੀ ਦਾਲ ਨੂੰ ਤੜਕਾ ਲਾਉਣ। ਦਾਲ ਆਪਾਂ ਅੱਜ ਬਣਾਈ ਸੀਗੀ ਮੂੰਗੀ ਮਸਰੀ। ਲਓ ਜੀ, ਮੂੰਗੀ ਮਸਰੀ ਦਾਲ ਨੂੰ ਆਪਾਂ ਤੜਕਾ ਲਾ ਲਿਆ ਅਤੇ ਹੁਣ ਆਪਾਂ ਪਕਾਵਾਂਗੇ ਰੋਟੀ। ਲਓ ਜੀ, ਹੁਣ ਆਪਾਂ ਲੱਗੇ ਹਾਂ ਰੋਟੀ ਪਕਾਉਣ ਅਤੇ ਬਾਕੀ ਰੋਟੀ ਆਪਾਂ ਪਕਾ ਲਈ ਸੀਗੀ, ਕਿਉਂਕਿ ਦਸਵੀਂ ਵਾਲੇ ਦਿਨ ਤਾਂ ਖੀਰ ਕੜਾਹ ਹੋ ਜਾਂਦਾ। ਚਲੋ ਇੱਕ ਇੱਕ ਦੋ ਦੋ ਰੋਟੀਆਂ ਆਪਾਂ ਪਕਾ ਲਾਂਗੇ, ਕਿਉਂਕਿ ਰੋਟੀ ਖਾਧੇ ਬਗੈਰ ਰਹਿ ਨਹੀਂ ਹੁੰਦਾ। ਰੋਟੀ ਵੀ ਖਾਣੀ, ਫਿਰ ਨਿਆਣੇ ਕਈ ਵਾਰੀ ਖਾ ਲੈਂਦੇ, ਕਈ ਵਾਰੀ ਕਹਿ ਦਿੰਦੇ ਆ ਵੀ ਰੋਟੀ ਵੀ ਖਾਣੀ ਹੈ। ਇੱਕ ਇੱਕ ਦੋ ਦੋ ਆਪਾਂ ਰੋਟੀ ਵੀ ਪਕਾ ਲੈਂਦੇ ਹਾਂ ਅਤੇ ਬਾਕੀ ਫਿਰ ਮਿੱਠਾ ਖਾ ਕੇ ਵੀ ਸਲੂਣਾ ਜਿਹਾ, ਮਤਲਬ ਕਿ ਨੂਣ ਮਿਰਚ ਖਾਣ ਨੂੰ ਜੀਅ ਕਰਦਾ। ਲਓ ਜੀ, ਆਪਾਂ ਹੁਣ ਰੋਟੀ ਪਕਾ ਲਈਏ। ਲਓ ਜੀ, ਇਹ ਆਪਣੀ ਵੀਡੀਓ ਦੂਸਰੇ ਦਿਨ ਦੀ ਆ, ਸਵੇਰ ਟਾਈਮ ਦੀ ਆ। ਅਤੇ ਬਾਕੀ ਆਪਾਂ ਮੱਝ ਦੀ ਧਾਰ ਕੱਢ ਲਈ ਸੀਗੀ। ਮੱਝ ਦੀ ਧਾਰ ਕੱਢਣ ਤੋਂ ਬਾਅਦ ਅਤੇ ਬਾਕੀ ਉੱਧਰ ਆਪਣਾ ਚਾਹ ਪਾਣੀ ਦਾ ਹੋ ਗਿਆ ਸੀ। ਚਾਹ ਪਾਣੀ ਆਪਾਂ ਬਣਾ ਲਿਆ ਸੀਗਾ, ਬਣਾ ਲਈ ਸੀਗੀ ਅਤੇ ਪੀ ਲਈ ਸੀਗੀ ਅਤੇ ਭਾਂਡੇ ਭੁੰਡੇ ਮਾਂਜ ਲਏ ਸੀਗੇ। ਅਤੇ ਫਿਰ ਮੈਂ ਇੱਧਰ ਆ ਗਈ ਸੀਗੀ। ਇੱਧਰ ਪਹਿਲਾਂ ਤਾਂ ਮੈਂ ਸਵੇਰੇ ਸਵੇਰੇ ਮੱਝਾਂ ਦੀ ਧਾਰ ਕੱਢ ਕੇ ਚਲੀ ਗਈ ਸੀਗੀ ਅਤੇ ਅੱਜ ਗੋਹਾ ਥੋੜ੍ਹਾ ਜਿਹਾ ਦਿਨ ਚੜ੍ਹੇ ਚੱਕਿਆ ਸੀਗਾ, ਕਿਉਂਕਿ ਮੌਸਮ ਖਰਾਬ ਜਿਹਾ ਸੀਗਾ। ਮੈਂ ਚੱਲ ਕੋਈ ਗੱਲ ਨਹੀਂ, ਦਿਨ ਚੜ੍ਹੇ ਹੀ ਗੋਹਾ ਚੱਕ ਲਾਂਗੇ, ਕਿਉਂਕਿ ਹੁਣ ਬੱਚੇ ਸਕੂਲ ਨਹੀਂ ਜਾਂਦੇ ਹੈਗੇ ਅਤੇ ਇਹਦੇ ਕਰਕੇ ਥੋੜ੍ਹਾ ਜਿਹਾ ਮੈਂ ਲੇਟ ਹੀ ਗੋਹਾ ਚੱਕ ਲੈਂਦੀ ਹੁੰਦੀ ਹਾਂ। ਲਓ ਜੀ, ਫਿਰ ਮੈਂ ਲੱਗ ਗਈ ਸੀ ਰੜਕਾ ਮਾਰਨ ਅਤੇ ਰੜਕਾ ਮੈਂ ਕਿਹਾ ਚੱਲ ਹੁਣ ਪਹਿਲਾਂ ਰੜਕਾ ਮਾਰ ਲੈਂਦੀ ਹਾਂ, ਜਿਹੜਾ ਰੜਕਾ ਮਾਰ ਕੇ ਮਤਲਬ ਕਿ ਸਾਰਾ ਸਾਫ਼ ਕਰਕੇ ਵੀ ਇਹ ਵੀ ਲੈ ਜੂੰਗੀ। ਅਤੇ ਬਾਕੀ ਮੈਂ ਲੱਗ ਗਈ ਸੀ ਰੜਕਾ ਮਾਰਨ। ਰੜਕਾ ਮਾਰਨ ਤੋਂ ਬਾਅਦ ਫਿਰ ਆਪਾਂ ਸਿੱਟਾਂਗੇ ਗੋਹਾ। ਲਓ ਜੀ, ਪਹਿਲਾਂ ਆਪਾਂ ਰੜਕਾ ਮਾਰ ਲਈਏ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।